ਮੇਰਾ ਝੰਗ ਦੀ ਰਾਹ ਚੈਨਲ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਦੋਸਤੋ, ਮੈਂ ਇੱਕ ਛੋਟੀ ਜਿਹੀ ਤੁਹਾਡੇ ਨਾਲ ਲੱਗਾ ਸਾਂਝ ਪਾਉਣ, ਔਰ ਇਹ ਮੇਰੇ ਪਿੰਡ ਦੀ ਸਾਂਝ ਆ। ਔਰ ਕਹਿੰਦੇ ਆ ਸਾਡੀ ਵਿਰਾਸਤ ਨੂੰ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ। ਜਿੱਥੇ ਮੈਂ ਖੜ੍ਹਾ, ਮੇਰੇ ਪਿੱਛੇ ਵੇਖ ਰਹੇ ਤੁਸੀਂ ਬੋਹੜ ਆ ਤੇ ਪਿੱਪਲ ਆ। ਇਹ ਦੋ ਦਰਖਤਾਂ ਨੇ ਸਗੇ ਭਰਾਵਾਂ ਵਾਂਗੂ ਜੱਫੀਆਂ ਪਾਈਆਂ ਆਪਸ 'ਚ। ਔਰ ਆਹ ਮੇਰੇ ਪਿੱਛੇ ਜਿਹੜੀ ਆ ਇਹ ਖੂਹੀ ਆ। ਔਰ ਇਹ ਜਗ੍ਹਾ ਜਿਹੜੀ ਇਸ ਗੱਲੋਂ ਇਤਿਹਾਸਕ ਆ ਕਿ ਇੱਥੇ ਕਿਸੇ ਟਾਈਮ ਸਾਡੇ 1925-30 ਦੇ ਵਿੱਚ ਨਿਰਮਲੇ ਸੰਤ ਸੀ ਬਾਬਾ ਬਿਸ਼ਨ ਦਾਸ ਜੀ, ਔਰ ਜਿਹੜੇ ਇਸ ਜਗ੍ਹਾ ਦੇ ਉੱਤੇ ਆ ਕੇ ਬੈਠੇ ਔਰ ਧੂਣੀ ਲਾਇਆ ਕਰਦੇ ਸੀ ਔਰ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਉਹ ਗਾਉਂਦੇ ਸੀ। ਨਿਤਨੇਮ ਸ਼ਾਮਾਂ ਨੂੰ ਹੋਣਾ, ਸਵੇਰੇ ਰਹਿਰਾਸ, ਸ਼ਾਮਾਂ ਦੀ ਤੋਂ ਬਾਅਦ ਸਵੇਰੇ ਜਪਜੀ ਸਾਹਿਬ ਦਾ ਪਾਠ ਇੱਥੇ ਕਰਦੇ ਸੀ। ਤੇ ਪੰਜਾਂ 10 ਪਿੰਡਾਂ 'ਚ ਕਹਿੰਦੇ ਵੀ ਉਹ ਲਾਗੇ ਬੰਨੇ ਜਿਹੜੇ ਇਹ ਸਾਡੇ ਛੋਟੇ ਛੋਟੇ ਪਿੰਡ ਨੇ, ਜੌੜਾ, ਲੌਕਾ, ਕੈਰੋਂ, ਨੱਥੂ ਚੱਕ, ਇਹਨਾਂ ਪਿੰਡਾਂ 'ਚ ਗੋਪਾਲੇ ਤੱਕ ਉਹਨਾਂ ਦੀ ਆਵਾਜ਼ ਸੁਣਦੀ ਹੁੰਦੀ ਵੀ ਉਹ ਇੰਨੀ ਜ਼ਿਆਦਾ ਬੁਲੰਦ ਆਵਾਜ਼ ਦੇ ਉਹ ਮਾਲਕ ਸੀ। ਤੇ ਇਹ ਉਹਨਾਂ ਦੀ ਜਗ੍ਹਾ ਵਾ। ਔਰ ਜਿਸ ਜਗ੍ਹਾ ਨੂੰ ਅਸੀਂ ਸੋਚਿਆ ਵੀ ਹੁਣ ਸਾਫ਼ ਕਰਾਇਆ ਜਾਵੇ, ਇਸ ਖੂਹੀ ਨੂੰ ਵੀ, ਮੈਂ ਉੱਪਰ ਨਹੀਂ ਚੜ੍ਹ ਰਿਹਾ ਇਹਦੇ ਤੇ। ਆਹ ਤੁਸੀਂ ਦੇਖ ਰਹੇ ਜੇ ਬੋਹੜ ਦੇ, ਪਿੱਪਲ ਦੇ ਤਣੇ ਜਿਹੜੇ ਆ, ਉਹ ਖੂਹੀ ਨੂੰ ਆਲੇ ਦੁਆਲੇ ਨਾਲ ਵਲਿਆ, ਨਿੱਕੀ ਇੱਟ ਦਾ ਖੂਹੀ ਦਾ ਘੇਰਾ ਵਾ। ਕਿਸੇ ਟਾਈਮ ਇਹ ਪਾਣੀ ਦਾ ਸਰੋਤ ਸੀ ਪਿੰਡਾਂ ਦਾ। ਔਰ ਇਹ ਲਾਜਵਾਬ, ਔਰ ਇਹ ਛੱਪੜ ਦਾ ਕੰਢਾ ਵਾ। ਔਰ ਜੇ ਤੁਹਾਨੂੰ ਨਜ਼ਰ ਆ ਰਿਹਾ ਹੋਵੇ ਤੇ ਇਹਦੇ 'ਚ ਵੇਖੋ, ਮੈਂ ਤੁਹਾਨੂੰ ਵਿਖਾ ਰਿਹਾ, ਆਹ ਮੁਰਗਾਬੀਆਂ ਬੈਠੀਆਂ ਨਜ਼ਰ ਆ ਰਹੀਆਂ। ਔਰ ਇਹ ਮੁਰਗਾਬੀਆਂ ਦੀ ਉਹ ਬਰੀਡ ਆ ਜਿਹੜੀ ਸਾਈਬੇਰੀਆ ਵਾਲੀ ਨਹੀਂ ਗੀ, ਜਿਹੜੀ ਇੱਥੋਂ ਲੋਕਲੀ ਪੈਦਾ ਹੋ ਗਈ ਆ। ਔਰ ਇਹਦਾ ਵਿਚਾਰੀ ਦਾ ਦਰਦ ਇਹ ਆ ਕਿ ਇਹ ਇਸ ਗੰਦੇ ਪਾਣੀ ਨੂੰ ਵੀ ਅਬਜ਼ਰਵ ਕਰਕੇ ਤੇ ਇਹਦੇ ਵਿੱਚ ਰਹਿਣ ਦਾ ਇਹਨਾਂ ਨੇ ਹੀਲਾ ਵਸੀਲਾ ਕੀਤਾ, ਕਿਉਂਕਿ ਹੋਰ ਕੋਈ ਹੱਲ ਹੀ ਨਹੀਂ ਹੈਗਾ। ਜਿਸ ਤਰ੍ਹਾਂ ਇੱਕ ਬੰਨੇ ਵੱਡੀਆਂ ਬਿਲਡਿੰਗਾਂ ਹੋਣ ਤੇ ਇੱਕ ਬੰਨੇ ਝੁੱਗੀਆਂ ਝੌਂਪੜੀਆਂ। ਤੇ ਇਹ ਵਿਚਾਰੀਆਂ ਫਿਰ ਵੀ ਇਸ ਛੱਪੜ ਦਾ, ਜਿਹਦਾ ਤੁਸੀਂ ਆਹ ਵੇਖ ਰਹੇ ਜੇ, ਤਸਵੀਰ ਵੇਖ ਰਹੇ ਜੇ, ਇਹ ਛੱਪੜ ਨੂੰ ਤਿੰਨ ਹਿੱਸਿਆਂ 'ਚ ਪ੍ਰੋਸੈਸ ਕੀਤਾ ਵਾ ਔਰ ਇਹਦਾ ਉਹ ਪਾਣੀ ਗੁਰਦੁਆਰੇ ਵਾਲੀ ਬਹੀ ਜਾ ਕੇ ਬਿਲਕੁਲ ਸਾਫ਼ ਹੋ ਜਾਂਦਾ ਇਹ ਛੱਪੜ ਦਾ।
اور آہ ایتھے منڈا میرا اک دوست آ، اوہنے حیلہ کیتا تھوڑا جیہا۔ تے آہ ایتھے اسیں بہن واسطے اک کانیاں دی جیہڑی آ جھونپڑی بناؤنی شروع کیتی آ کہ ایتھے جیہڑا رکھاں دی چھاویں بہوے، اپر آلھنے آ وی اوہ تھلے وٹھاں وُٹھاں نہ اوہدے تے پین۔ اور ایہہ نکا جیہا اپرالا۔ اور ایہہ منڈا ساڈا دوست آ جیہڑا وچارا لیبر دا کم کر رہیا۔ سجے سجے اٹاں اُٹاں تے ہیگیاں، اس جگہ نوں بنایا سواریا جاندا۔ اور پنڈاں چ ایہہ جگہ جیہڑیاں وا، ایہہ آباد دوبارہ کرنیاں پین گیاں سانوں۔ ایہہ ساڈی جیہڑی ایس ہلٹی دے اتے میں نہاؤندا رہیا اور ایس کھوہی چوں پتا نہیں کنا کو پانی جیہڑا وا اوہ اسیں کڈھدے رہے آں۔ اور ایہہ کھیلاں ہوندیاں سی، ایہناں کھیلاں دے وچ ایہدا پانی جاندا ہوندا سی۔ اور ایدھر اگلے بنے ٹوٹیاں ہوندیاں سی، ایدھر کھرا ہوندا سی، ایتھے اسیں نہاؤنا۔ اور ایتھوں پپلاں توں چڑھ چڑھ چھپڑ چ چھالاں مارنیاں۔ اور ایہہ بڑی سوہنی جگہ وا، بڑی رمنیک آ۔ اور ایہہ میں کہواں کہ آکسیجن دا خزانہ وا۔ آہ کھوہی دی من آ، ایہنوں کھوہی نوں صفائی کرا کے ایہنوں آلے دوالے نوں بنایا جاوے اور بہت ہی ودھیا۔ اور کیا ایتھے خوبصورتی ہے اس جگہ دی کہ آکسیجن ہی آکسیجن، بھاویں گھٹاں بھری جاؤ، ایہہ آکسیجن سلنڈر دی لوڑ نہیں، کسے چیز دی ہور لوڑ نہیں۔ اور ایہہ آ ایہدا جیہڑا اسیں بنا رہے، جھونپڑی بنا رہے، تے اوہدا ایہہ درش ہے۔ ایہدے اتے ہن ترپال کس دتی جاؤگی تاں کہ تھلے کوئی وٹھاں وُٹھاں نہ ہون۔ اور ایہہ ساڈا پنڈ دا، ایہہ گھراں دا وی اک جیہڑا وا آلے دوالے آؤنگا، کیونکہ پنڈاں دے وچ آ وی جس طرح پانی آ رہیا، نکاس اجے وی چھپڑاں دے وچ ہی آ۔ اور ایہہ چھپڑ ہی جیہڑے آ پانی نوں تھلے زمین چ کھڑ کے دوبارہ ریچارج کردے آ اور پانی دا لیول جیہڑا وا زمین دے پانی دے پدھر دا اچا رکھدے آ۔ اور ایہہ بڑے سوہنے اک دو چھپڑ نیں ساڈے پنڈ دے وچ، تن، جیہڑے مطلب پانی نوں لگاتار ابزارب کردے جاندے آ۔ اور ایہہ اک سلسلہ وا جیہڑا اسیم چلدا قدرت دا۔ اور میرا دل کیتا ایہہ میں تہاڈے نال سانجھ پاواں۔ اور ایہہ جیہڑی سانجھ آ، اور ایہہ جیہڑے ایتھوں دے جتھے بابا جی بہندے سی، اوہناں دا ناں بابا بشن داس جی سی۔ اور ਇਹਨਾਂ ਦੇ ਅੱਗੇ ਚੇਲੇ ਸੀ ਬਾਬਾ ਹੰਸਦਾਸ ਜੀ, ਜਿਹੜੇ ਪੂਰੇ ਹੋ ਗਏ ਨੇ, ਜਿਨ੍ਹਾਂ ਨੂੰ ਮੈਂ ਹਰਿਦੁਆਰ ਜਾ ਕੇ ਸ਼ਿਵ ਜੀ ਦੀ ਗਲੀ ਵਿੱਚ ਇਹਨਾਂ ਦਾ ਆਸ਼ਰਮ ਵੀ ਆ ਉੱਥੇ ਹਰਿਦੁਆਰ, ਉੱਥੇ ਵੀ ਮਿਲਿਆ ਸੀ। ਔਰ ਉਹਨਾਂ ਅਗਾੜੀ ਇੱਕ ਵਾਰੀ ਰਿਕੁਐਸਟ ਵੀ ਕੀਤੀ ਸੀ ਮੈਂ ਕਿ ਇਸ ਜਗ੍ਹਾ ਨੂੰ ਆਬਾਦ ਕੀਤਾ ਜਾਵੇ, ਪਰ ਬਿਰਧ ਹੋਣ ਕਰਕੇ ਉਸ ਟਾਈਮ ਉਹਨਾਂ ਹਾਮੀ ਤੇ ਭਰੀ ਪਰ ਆ ਨਹੀਂ ਸਕੇ। ਕੁਦਰਤ ਆਪ ਹੀ ਬਣਾਉਂਦੀ ਸਿਲਸਿਲਾ। ਇਸ ਜਗ੍ਹਾ ਦੀ ਸਫਾਈ ਹੋਣੀ ਇੱਕ ਦਿਨ। ਤੇ ਹੁਣ ਸਹਿਜੇ ਸਹਿਜੇ ਪਿੰਡ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਕਹਾਂਗੇ ਵੀ ਇੱਥੇ ਆਉਣ ਔਰ ਇਸ ਜਗ੍ਹਾ ਨੂੰ ਬਣਾਇਆ ਕਰਨ ਤੇ ਇਹ ਸੋਹਣੀ ਬਣ ਜਾਊਗੀ। ਬਹੁਤ ਸੋਹਣੀ ਇਹ ਜਗ੍ਹਾ। ਔਰ ਇਹ ਸਾਡੇ ਪਿੰਡ ਦਾ, ਮੇਰੀ ਕੋਸ਼ਿਸ਼ ਹੋਊਗੀ ਕਿ ਅਗਾਂਹ ਜਿਹੜੇ NRI ਵੀਰਾਂ ਨੂੰ, ਦੂਜਿਆਂ ਨੂੰ, ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਨੌਜਵਾਨ ਮੁੰਡਿਆਂ ਨੂੰ ਕਿ ਇਸ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਚਾਹੇ ਲਾਇਬ੍ਰੇਰੀ ਉਸਾਰੀ ਜਾਵੇ ਜਾਂ ਕੱਲ੍ਹ ਨੂੰ ਇਸ ਜਗ੍ਹਾ ਤੇ ਕਮਰਾ ਬਣਾ ਕੇ ਤੇ ਇੱਕ ਵੱਡੀ ਲਾਇਬ੍ਰੇਰੀ ਬਣਾਈ ਜਾਵੇ, ਜਿੱਥੇ ਸਿੱਖ ਇਤਿਹਾਸ ਤੋਂ ਲੈ ਕੇ ਦੂਸਰੇ ਧਰਮਾਂ ਦਾ ਵੀ, ਸਾਰਿਆਂ ਦਾ ਸਾਡੇ ਬੱਚੇ ਅਧਿਐਨ ਕਰਨ। ਔਰ ਲਾਇਬ੍ਰੇਰੀਆਂ ਕਿਸੇ ਟਾਈਮ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣਾਂ ਨੇ ਮਹਿੰਦਰ ਸਿੰਘ ਰੰਧਾਵਾ ਦੇ ਨਾਲ ਸਲਾਹ ਕਰਕੇ ਤੇ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਲਾਇਬ੍ਰੇਰੀਆਂ ਲਈ ਕਿਹਾ ਸੀ। ਔਰ ਮਹਿੰਦਰ ਸਿੰਘ ਰੰਧਾਵਾ ਹੋਣਾਂ ਨੇ ਲਗਭਗ ਪਿੰਡਾਂ ਦੇ ਵਿੱਚ ਕਿਤਾਬਾਂ ਇਸ਼ੂ ਵੀ ਕਰਵਾ ਦਿੱਤੀਆਂ ਸੀ, ਜਗ੍ਹਾ ਵੀ ਪ੍ਰੋਵਾਈਡ ਕਰਵਾ ਦਿੱਤੀਆਂ। ਪਰ ਉਹ ਸਮੇਂ ਦੀ ਧਾਰਾ ਇਹੋ ਜਿਹੀ ਕਿ ਉਹ ਸਰਪੰਚ ਉਸ ਟਾਈਮ ਜ਼ਿਆਦਾ ਪੜ੍ਹੇ ਲਿਖੇ ਨਹੀਂ, ਉਹਨਾਂ ਦੇ ਘਰਾਂ 'ਚ ਹੀ ਉਹ ਕਿਤਾਬਾਂ ਰੁਲਦੀਆਂ ਰੁਲਦੀਆਂ ਰਹਿ ਗਈਆਂ ਔਰ ਕਿਸੇ ਬੰਨੇ ਨਹੀਂ ਜਾ ਸਕੀਆਂ। ਔਰ ਹੁਣ ਜਿਹੜਾ ਇਸ ਟਾਈਮ ਆ ਸਾਡੇ ਬੱਚੇ ਆ ਉਹ ਸੁਹਿਰਦ ਹੋਣ, ਉਹਦੇ ਵਾਸਤੇ ਬੜੀ ਵੱਡੀ ਲੋੜ ਆ ਕਿ ਉਹਨਾਂ ਦਾ ਜਿਹੜਾ ਸ਼ਬਦੀ ਗਿਆਨ ਆ ਉਹ ਗਹਿਰਾ ਹੋਣਾ ਚਾਹੀਦਾ। ਔਰ ਕਿਤਾਬ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਆ, ਇਹਨਾਂ ਨੂੰ ਸੰਭਾਲਣ ਦੀ ਲੋੜ ਆ। ਔਰ ਮੈਂ ਮਾਝਾ ਜਨਵਾਦੀ ਲਿਖਾਰੀ ਸਭਾ ਤਰਨਤਾਰਨ ਦਾ, ਸਾਡਾ ਵੀ ਜਿਹੜੀ ਅਸੀਂ ਇਹੋ ਹੀ ਕੋਸ਼ਿਸ਼ ਹੁੰਦੀ ਆ ਵੀ ਕਿਤਾਬਾਂ ਜਿਹੜੀਆਂ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ ਔਰ ਲਾਇਬ੍ਰੇਰੀ ਦੇ ਵਿੱਚ ਹੀ ਅਸੀਂ ਆਪਦੀ ਜਿਹੜੀ ਆ ਉਹ ਸਾਰੀ ਜਿੰਨੀਆਂ ਵੀ ਸਾਡੀਆਂ ਸਾਹਿਤਕ ਮਿਲਣੀਆਂ ਹੁੰਦੀਆਂ ਉੱਥੇ ਹੁੰਦੀਆਂ। ਔਰ ਕਹਿੰਦੇ ਦੀਵੇ ਤੋਂ ਦੀਵਾ ਜਗਦਾ। ਕਿਸੇ ਟਾਈਮ ਸੁਖਬੀਰ ਮੁਹੱਬਤ ਮੁੰਡਾ ਵਾ ਇੱਕ ਹਰੀਕੇ ਦਾ, ਉਹ ਸਾਡੇ ਕੋਲ ਆਇਆ ਸੀ ਔਰ ਇਹ ਮੈਂ ਗੱਲ ਕੀਤੀ, ਮੈਂ ਤਾਂ ਸਿਰਫ ਗੱਲ ਕੀਤੀ ਸੀ, ਉਸ ਬੰਦੇ ਨੇ ਇਸ ਗੱਲ ਨੂੰ ਪ੍ਰਵਾਨ ਚੜ੍ਹਾ ਕੇ ਹਰੀਕੇ ਪਿੰਡ ਦੇ ਵਿੱਚ ਇੱਕ ਫ੍ਰੀ ਆਫ ਕਾਸਟ ਲਾਇਬ੍ਰੇਰੀ ਆ ਜਿਹੜੀ ਉਹਨੇ ਆਪਦੀ ਬਣਾਈ ਆ ਔਰ ਉੱਥੋਂ ਕੋਈ ਵੀ ਕਿਤਾਬ ਲੈ ਸਕਦਾ, ਮੁਫਤ ਪੜ੍ਹ ਸਕਦਾ, ਰੱਖਣੀ ਹੋਵੇ ਰੱਖ ਸਕਦਾ। ਇਹ ਉਸ ਮੁੰਡੇ ਦੀ ਦੀਦਾ ਦਲੇਰੀ ਨੂੰ ਮੈਂ ਸਲਾਮ ਕਰਦਾ ਔਰ ਇਹੋ ਜਿਹੇ ਬੱਚਿਆਂ ਦੀ ਸਾਨੂੰ ਅੱਜ ਲੋੜ ਆ। ਔਰ ਜੇ ਵਾਹਿਗੁਰੂ ਨੇ ਮਿਹਰ ਕੀਤੀ ਔਰ ਇਸ ਜਗ੍ਹਾ ਦੀ ਖੂਬਸੂਰਤੀ, ਇੱਥੇ ਕੋਸ਼ਿਸ਼ ਕੀਤੀ ਜਾਊਗੀ ਕਿ ਜਿੰਨੇ ਵੀ ਦਰਖਤ ਨੇ ਇਹਨਾਂ ਨੂੰ ਸਾਰਿਆਂ ਨੂੰ ਬਚਾਇਆ ਜਾਵੇ ਔਰ ਇਹਨਾਂ ਨੂੰ ਸਵਾਰਿਆ ਜਾਵੇ। ਔਰ ਇਹ ਸੀ ਮੇਰੀ ਦੋਸਤੋ ਤੁਹਾਡੇ ਨਾਲ ਸਾਂਝ ਛੋਟੀ ਜਿਹੀ। ਔਰ ਇਹ ਆ ਉਹ ਸਾਡੇ ਖੂਹ, ਖੂਹੀਆਂ, ਜਿਨ੍ਹਾਂ ਨੂੰ ਸਾਨੂੰ ਬਚਾਉਣ ਦੀ ਲੋੜ ਆ। ਤੇ ਮੇਰੇ ਵੱਲੋਂ ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਜਾ ਰਹੀ ਆ, ਦੇਸ਼ ਵਿਦੇਸ਼ 'ਚ ਜਿੱਥੇ ਵੀ ਮੇਰੇ ਦੋਸਤ ਬੈਠੇ ਨੇ, ਮੈਨੂੰ ਵੇਂਹਦੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੇਰਾ ਹੌਸਲਾ ਬਣੇ। ਮੈਂ ਇਹ ਚੈਨਲ ਕੋਈ ਆਪਣੀ ਕਮਾਈ ਵਾਸਤੇ ਨਹੀਂ ਸ਼ੁਰੂ ਕੀਤਾ, ਨਾ ਮੈਨੂੰ ਇੱਥੋਂ ਕੋਈ ਆਸ ਹੀ ਆ ਕਿ ਮੈਂ ਇਹਦੇ ਤੋਂ ਕੋਈ ਮੇਰੇ ਸਬਸਕ੍ਰਾਈਬਰ ਵਧਣਗੇ ਜਾਂ ਉਹ ਆ ਮੈਂ ਉਹ ਫਲਾਨਾ ਚੀਜ਼ਾਂ ਪਾਰ ਕਰੂੰਗਾ ਤੇ ਅੱਗੇ। ਨਹੀਂ, ਇਹ ਸਿਰਫ ਚੈਨਲ ਮੇਰਾ ਜਿਹੜਾ ਵਾ ਇੱਕ ਸਾਂਝ ਆ ਤੁਹਾਡੇ ਨਾਲ। ਇਹ ਸਾਡੀ ਜਿਹੜੀ ਚੀਜ਼ ਆ, ਦੇਖੋ ਤੁਸੀਂ ਹੁਣ ਕਿੱਥੇ ਜਿਹੜੀ ਇਹ ਸਾਂਝ ਆ ਮੇਰੀ, ਤੁਸੀਂ ਅਮਰੀਕਾ, ਕੈਨੇਡਾ, ਦੁਨੀਆ ਦੇ ਦੂਸਰੇ ਪਾਸੇ, ਲਹਿੰਦੇ ਪੰਜਾਬ, ਚੜ੍ਹਦੇ ਵੇਖ ਲੈਣੀ। ਹੋ ਸਕਦਾ ਹੈ ਸਾਡੇ ਪਿੰਡ ਤੋਂ ਜਿਹੜੇ ਮੁਸਲਮਾਨ ਦੋਸਤ ਉੱਠ ਕੇ ਗਏ ਲਹਿੰਦੇ ਪੰਜਾਬ ਦੇ, ਉਹ ਵੀ ਇਹਨੂੰ ਵੇਖ ਸਕਣ। ਇਹ ਮੇਰਾ ਪਿੰਡ ਨੱਥੂ ਚੱਕ, ਤਹਿਸੀਲ ਤਰਨਤਾਰਨ ਹੁੰਦੀ ਸੀ, ਅੱਜ ਤਹਿਸੀਲ ਜਿਹੜੀ ਆ ਉਹ ਸਾਡੀ ਪੱਟੀ ਆ ਤੇ ਜ਼ਿਲ੍ਹਾ ਤਰਨਤਾਰਨ ਹੋ ਗਿਆ। ਔਰ ਇਸ ਜਗ੍ਹਾ ਜਿੱਥੇ ਮੈਂ ਖੜ੍ਹਾ ਵਾਂ, ਇਹ ਮੈਂ ਫਿਰ ਦੱਸ ਦਿਆਂ ਕਿ ਬਾਬਾ ਬਿਸ਼ਨ ਦਾਸ ਜੀ ਹੋਣਾਂ ਦੀ ਜਗ੍ਹਾ ਵਾ, ਜਿਹੜੇ ਪਿੱਛੋਂ ਭਿੱਟੇਵਿੰਡ ਪਿੰਡ ਦੇ ਸੀ, ਜਿਹੜਾ ਅਜਨਾਲੇ ਦੇ ਵਿੱਚ ਆ, ਔਰ ਉੱਥੋਂ ਆ ਕੇ ਇਸ ਜਗ੍ਹਾ ਬਹਿੰਦੇ ਸੀ। ਔਰ ਦੂਸਰੀ ਜਗ੍ਹਾ ਸੀ ਉਹਨਾਂ ਦੀ ਕੱਕਾ ਕੰਡਿਆਲਾ ਪਿੰਡ ਤਰਨਤਾਰਨ ਦੇ ਲਾਗੇ, ਉਸ ਜਗ੍ਹਾ ਤੇ ਉਹ ਆਪਦਾ ਪੜਾਅ ਕਰਦੇ ਹੁੰਦੇ ਸੀ। ਔਰ ਇਹ ਜਗ੍ਹਾ ਜਿਹੜੀ ਆ ਜਿੱਥੇ ਅਸੀਂ ਝੌਂਪੜੀ ਬਣਾਉਣ ਲੱਗੇ, ਇੱਥੇ ਹੀ ਉਹਨਾਂ ਦਾ ਧੂੰਆਂ ਹੁੰਦਾ ਸੀ। ਔਰ ਇਹ ਜਗ੍ਹਾ ਬੜੀ ਪਵਿੱਤਰ ਆ, ਜਿੱਥੇ ਸੰਤਾਂ ਦੇ ਪੈਰ ਪਏ ਹੋਣ। ਔਰ ਉਹ ਬੜੇ ਜਿਹੜੇ ਸੀ ਉਹ ਸ਼ਬਦ ਦੇ ਨਾਲ ਗਹਿਰਾ ਪਿਆਰ ਰੱਖਣ ਵਾਲੇ ਸੀ। ਔਰ ਬੱਚਿਆਂ ਨੂੰ ਉਸ ਟਾਈਮ ਜਦੋਂ ਸਕੂਲ ਨਹੀਂ ਸੀ ਹੁੰਦੇ, ਤੇ ਉਹ ਆਪਦੇ ਕੋਲ ਇੱਥੇ ਬਿਠਾ ਕੇ ਪੜ੍ਹਾਇਆ ਕਰਦੇ ਸੀ। ਸਵਾਹ ਦੇ ਉੱਤੇ ਅੱਖਰ ਲਿਖੇ ਜਾਂਦੇ ਸੀ, ਬਜ਼ੁਰਗ ਦੱਸਦੇ ਆ। ਤੇ ਉਹ ਇੱਕ ਉਸ ਟਾਈਮ ਦਾ ਐਜੂਕੇਸ਼ਨ ਸਿਸਟਮ ਸੀ, ਉਰਦੂ ਦੇ ਅੱਖਰ ਲਿਖ ਕੇ ਪੜ੍ਹਾਉਣਾ, ਪੰਜਾਬੀ ਦੇ ਅੱਖਰ ਲਿਖ ਕੇ ਗੁਰਮੁਖੀ ਦੀ ਵਿੱਦਿਆ ਦੇਣੀ। ਔਰ ਇਹ ਚੀਜ਼ ਜਿਹੜੀ ਹੈ ਸਾਨੂੰ ਦੁਬਾਰਾ ਤੋਂ ਕਰਨੀ ਪਊਗੀ ਆਪਦੇ ਬੱਚਿਆਂ ਲਈ। ਅਸੀਂ ਪੰਜਾਬੀ ਤੋਂ ਦੂਰ ਨਾ ਹੋਈਏ, ਕਿਉਂਕਿ ਚਾਹੇ ਲਹਿੰਦਾ ਪੰਜਾਬ ਹੋਵੇ, ਚਾਹੇ ਉਹ ਚੜ੍ਹਦਾ ਪੰਜਾਬ ਆ, ਇੱਕ ਸਾਜ਼ਿਸ਼ ਆ ਕਿ ਪੰਜਾਬੀ ਭਾਸ਼ਾ ਨੂੰ ਦੂਸਰੀਆਂ ਭਾਸ਼ਾਵਾਂ ਦੇ ਥੱਲੇ ਨੱਪ ਦਿੱਤਾ ਜਾਵੇ। ਅਸੀਂ ਚੜ੍ਹਦੇ ਪੰਜਾਬ 'ਚ ਹਿੰਦੀ ਦੀ ਬਹੁਤ ਕਦਰ ਕਰਦੇ ਹਾਂ। ਅੱਜ ਗੁਰਦਾਸ ਮਾਨ ਸਾਹਿਬ ਇਸ ਚੀਜ਼ ਦਾ, ਉਹਨਾਂ ਨੇ ਪੰਜਾਬੀ ਦਾ ਖਾਧਾ ਪੀਤਾ, ਮੈਨੂੰ ਨਹੀਂ ਪਤਾ, ਮੈਂ ਕੰਟਰੋਵਰਸੀ ਦੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਉਹਨਾਂ ਨੇ ਪੰਜਾਬੀ ਨੂੰ ਮਾਸੀ ਕਹਿ ਕੇ ਜਿਹੜਾ ਸੀ ਉਹ ਇੱਕ ਆਪਣੇ ਲਈ ਬਿਪਤਾ ਸਹੇੜ ਲਈ।
ਪਰ ਸਾਨੂੰ ਸਾਡੀ ਜਿਹੜੀ ਭਾਸ਼ਾ ਵਾ, ਇਹਦਾ ਰਿਗਾਰਡ ਸਾਡੇ ਦਿਲ 'ਚ ਹੋਣਾ ਚਾਹੀਦਾ, ਜਿਸ ਬਾਬੇ ਫਰੀਦ ਦੀ ਭਾਸ਼ਾ, ਗੁਰੂ ਨਾਨਕ ਸਾਹਿਬ ਦੀ ਭਾਸ਼ਾ। ਔਰ ਸਾਡੇ ਵੀ ਇੱਧਰ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸਾਡੀ ਜਿਹੜੀ ਭਾਸ਼ਾ ਵਾ, ਇਹ ਨਾ ਮਰੇ, ਔਰ ਇਹ ਮਰੂਗੀ ਵੀ ਨਹੀਂ ਕਦੀ, ਇਹਨੂੰ ਜਿੰਨੀ ਮਰਜ਼ੀ ਕੋਈ ਕੋਸ਼ਿਸ਼ ਕਰ ਲੇ। ਔਰ ਪੰਜਾਬੀ ਜਿੰਦਾਬਾਦ ਨੇ ਔਰ ਜਿੰਦਾਬਾਦ ਰਹਿਣਗੇ, ਪਰ ਉਹਦੇ ਲਈ ਸਾਨੂੰ ਪੜ੍ਹਨਾ ਪਊਗਾ, ਸਿਰ ਧੋਣਾ ਪਊਗਾ ਔਰ ਸਾਨੂੰ ਬੱਚਿਆਂ ਨੂੰ ਆਪਣੇ ਨੂੰ ਜਾਗਰੂਕ ਕਰਨਾ ਪਊਗਾ। ਇਹ ਮੇਰੀਆਂ ਉਹ ਗੱਲਾਂ ਨੇ। ਹੋ ਸਕਦਾ ਮੈਂ ਕੁਝ ਵੱਧ ਘੱਟ ਵੀ ਕਹਿ ਗਿਆ ਵਾਂ, ਮੈਂ ਖਿਮਾ ਦਾ ਜਾਚਕ ਆਂ। ਤੇ ਆਹ ਦੇਖੋ, ਮੈਂ ਤੁਹਾਨੂੰ ਫਿਰ ਵਿਖਾਵਾਂ ਕਿ ਕੁਦਰਤ ਦੇ ਰੰਗ ਨੇ ਜਿਹੜੇ, ਉਹ ਬੜੇ ਵਿਚਿੱਤਰ ਨੇ। ਔਰ ਸ਼ਾਇਦ ਇਹ ਮੁਰਗਾਬੀਆਂ ਉੱਡ ਨਾ ਜਾਣ। ਇਹ ਆਹ ਦੇਖੋ, ਇਹ ਦੇਖੋ, ਇਹ ਗੰਦੇ ਪਾਣੀ ਦੇ ਵਿੱਚ ਵੀ ਆਪਣਾ ਬਸੇਰਾ ਕਰਕੇ ਬੈਠੀਆਂ। ਔਰ ਸਾਨੂੰ ਇਹਨਾਂ ਨੂੰ ਜਦੋਂ ਕਿ ਸਾਫ਼ ਸੁਥਰਾ ਵਾਤਾਵਰਨ ਦੇਣਾ ਹੋਊਗਾ। ਔਰ ਜਲਦੀ ਸ਼ਾਇਦ ਪਿੰਡਾਂ ਦੇ ਵਿੱਚ ਕੰਮ ਹੋ ਤੇ ਰਿਹਾ ਵਾ ਛੱਪੜਾਂ ਨੂੰ ਸਾਫ਼ ਕਰਨ ਦਾ, ਪਾਣੀ ਸਾਫ਼ ਹੋ ਜੇ। ਇੱਕ ਬਹੁਤ ਕੁਝ ਆ ਜੋ ਕਰਨ ਵਾਲਾ, ਜਿਹੜੇ ਕਹਿੰਦੇ ਆ ਕੁਝ ਕਰਨ ਵਾਲਾ ਨਹੀਂ, ਉਹਨਾਂ ਨੂੰ ਮੈਂ ਕਹਿੰਦਾ ਬਈ ਆਲਾ ਦੁਆਲਾ ਵੇਖੋ, ਇੰਨਾ ਕੁਝ ਆ ਕਰਨ ਵਾਲਾ ਕਿ ਜਿਹੜਾ ਦੱਸਿਆ ਨਹੀਂ ਜਾ ਸਕਦਾ। ਔਰ ਮੇਰੇ ਵੱਲੋਂ ਦੋਸਤੋ, ਕਿਸੇ ਵਾਧੀ ਘਾਟੀ ਗੱਲ ਦਾ ਗੁੱਸਾ ਨਹੀਂ ਕਰਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ ਜਿੱਥੇ ਵੀ ਹੈਗੇ ਜੀ। ਮੇਰਾ ਚੈਨਲ ਜ਼ਰੂਰ ਲਾਈਕ ਕਰ ਦਿਆ ਕਰੋ। ਸਤਿ ਸ੍ਰੀ ਅਕਾਲ।